ਵੈਸੇ ਤਾਂ ਦੋਸਤੋ, ਇੰਡੀਆ ਦੇ ਵਿੱਚ ਪਹਿਲਾਂ ਵੀ ਕਈ ਵਾਰੀ ਕਈ ਕੇਸ ਬਹੁਤ ਹੀ ਹੈਰਾਨ ਕਰ ਦੇਣ ਵਾਲੇ ਸਾਹਮਣੇ ਆਏ ਨੇ, ਪਰ ਹੁਣ ਫਿਰ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਕੇਸ ਸਾਹਮਣੇ ਆਇਆ ਹੈ। ਅਸਲ 'ਚ ਦੋਸਤੋ, ਗੱਲ ਹੈਗੀ ਹੈ ਸੌ ਰੁਪਏ ਦੀ ਰਿਸ਼ਵਤ ਦੀ, ਝੂਠਾ ਰਿਸ਼ਵਤ ਦਾ ਕੇਸ। ਇੱਕ ਵਿਅਕਤੀ ਤੇ ਇਲਜ਼ਾਮ ਲੱਗੇ ਸੌ ਰੁਪਏ ਦੀ ਰਿਸ਼ਵਤ ਲੈਣ ਦੇ, ਤੇ ਫਿਰ ਜਦੋਂ ਇਲਜ਼ਾਮ ਲੱਗੇ ਉਸ ਤੋਂ ਬਾਅਦ ਉਸ ਵਿਅਕਤੀ ਦੀ ਪੂਰੀ ਲਾਈਫ ਬਰਬਾਦ ਹੋ ਗਈ। ਲਗਭਗ ਉਨਤਾਲੀ ਸਾਲ ਦਾ ਟਾਈਮ ਉਸ ਨੂੰ ਇਹ ਸਾਬਤ ਕਰਨ ਦੇ ਵਿੱਚ ਲੱਗ ਗਿਆ ਕਿ ਮੈਂ ਬੇਕਸੂਰ ਹਾਂ, ਮੈਂ ਨਿਰਦੋਸ਼ ਹਾਂ, ਮੇਰਾ ਕੋਈ ਦੋਸ਼ ਨਹੀਂ, ਮੈਂ ਕੋਈ ਰਿਸ਼ਵਤ ਨਹੀਂ ਲਈ। ਤੇ ਫਿਰ ਉਨਤਾਲੀ ਸਾਲਾਂ ਦੇ ਬਾਅਦ ਹਾਈ ਕੋਰਟ ਨੇ ਇਹ ਗੱਲ ਕਹਿਤੀ ਕਿ ਬੰਦਾ ਨਿਰਦੋਸ਼ ਹੈ, ਬੇਕਸੂਰ ਹੈ, ਇਸ ਨੇ ਕੋਈ ਰਿਸ਼ਵਤ ਨਹੀਂ ਲਈ, ਤੇ ਬੰਦੇ ਨੂੰ ਕਰਤਾ ਬਰੀ। ਤੇ ਬੜੇ ਦੁੱਖ ਦੀ ਗੱਲ ਹੈ, ਤੁਸੀਂ ਆਪ ਸੋਚੋ ਕਿ ਉਸ ਬੰਦੇ ਦੇ ਨਾਲ ਇਨਸਾਫ ਹੋਇਆ, ਕੀ ਉਸ ਬੰਦੇ ਨੂੰ ਨਿਆਂ ਮਿਲਿਆ, ਕੀ ਉਸ ਬੰਦੇ ਦੇ ਨਾਲ ਜਸਟਿਸ ਹੋਇਆ ਜਿਸ ਦੇ ਉਨਤਾਲੀ ਸਾਲ ਕੋਰਟ ਕਚਹਿਰੀਆਂ ਦੇ ਵਿੱਚ ਬਰਬਾਦ ਹੋ ਗਏ, ਉਸ ਬੰਦੇ ਦੀ ਧਨ ਦੌਲਤ ਦੀ ਬਰਬਾਦੀ ਹੋਈ, ਹੋਰ ਵੀ ਬਹੁਤ ਸਾਰੇ ਨੁਕਸਾਨ ਹੋਏ। ਇਸ ਟਾਈਮ ਦੇ ਦੌਰਾਨ ਉਸ ਦੀ ਪਤਨੀ ਦੀ ਮੌਤ ਹੋ ਗਈ, ਉਸ ਦੇ ਬੱਚਿਆਂ ਦੀ ਪੜ੍ਹਾਈ ਛੁੱਟ ਗਈ, ਉਸ ਦੀ ਨੌਕਰੀ ਚਲੀ ਗਈ, ਬਹੁਤ ਸਾਰੇ ਨੁਕਸਾਨ ਹੋ ਗਏ। ਅਸਲ 'ਚ ਦੋਸਤੋ, ਗੱਲ ਹੈਗੀ ਹੈ ਉੱਨੀ ਸੌ ਛਿਆਸੀ ਦੀ। ਉੱਨੀ ਸੌ ਛਿਆਸੀ ਦੇ ਵਿੱਚ ਇਹ ਇਲਜ਼ਾਮ ਉਸ ਵਿਅਕਤੀ ਤੇ ਲੱਗਿਆ ਜਿਸ ਦਾ ਨਾਮ ਹੈ ਜੀ jageshwar prasad ਅਵਧਿਆ। ਜਦੋਂ ਉਸ ਤੇ ਇਹ ਇਲਜ਼ਾਮ ਲੱਗਿਆ ਤਾਂ ਫਿਰ ਉਸ ਦੀ ਪੂਰੀ ਜ਼ਿੰਦਗੀ ਬਰਬਾਦ ਹੋ ਗਈ। ਅੱਜ ਦੇ ਟਾਈਮ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਉਹਦੀ ਉਮਰ ਹੋ ਚੁੱਕੀ ਹੈ, ਉਹ ਹੋ ਚੁੱਕੀ ਹੈ ਤਿਰਾਸੀ ਸਾਲ, ਅੱਸੀ ਤੇ ਤਿੰਨ। ਉਨਤਾਲੀ ਸਾਲ ਉਸਨੇ ਇੱਕੋ ਲੜਾਈ ਲੜੀ, ਆਪਣੀ ਬੇਗੁਨਾਹੀ ਨੂੰ ਸਾਬਤ ਕਰਨ ਦੀ ਲੜਾਈ। ਅਕਤੂਬਰ ਉੱਨੀ ਸੌ ਛਿਆਸੀ ਦੇ ਵਿੱਚ ਇਹ ਕਲੰਕ ਲੱਗਿਆ, ਮਾਮਲਾ ਸ਼ੁਰੂ ਹੋਇਆ, ਹੁਣ ਚੱਲ ਰਿਹਾ ਦੋ ਹਜ਼ਾਰ ਪੱਚੀ। ਤੇ ਹੁਣ ਛੱਤੀਸਗੜ੍ਹ ਦੀ ਜਿਹੜੀ ਹਾਈ ਕੋਰਟ ਹੈ ਉਸਨੇ ਜਗੇਸ਼ਵਰ ਪ੍ਰਸਾਦ ਨੂੰ ਬਰੀ ਕਰ ਦਿੱਤਾ ਹੈ ਉਨਤਾਲੀ ਸਾਲ ਬਾਅਦ। ਅਸਲ 'ਚ ਦੋਸਤੋ, ਗੱਲ ਹੈਗੀ ਹੈ ਕਿ ਜਦੋਂ ਉਹ ਆਪਣੀ ਨੌਕਰੀ ਕਰਦਾ ਸੀ, ਜੋਬ ਕਰਦਾ ਸੀ, ਤਾਂ ਉਸ ਟਾਈਮ ਤੇ ਇੱਕ ਵਿਅਕਤੀ ਨੇ ਉਸ ਤੇ ਸੌ ਰੁਪਏ ਦੀ ਰਿਸ਼ਵਤ ਲੈਣ ਦਾ ਇਲਜ਼ਾਮ ਲਗਾਤਾ। ਮੱਧ ਪ੍ਰਦੇਸ਼ ਦੇ ਵਿੱਚ ਜਿਹੜੀ ਸੜਕ ਆਵਾਜਾਈ ਨਿਗਮ ਹੈ, ਉਸ ਦੇ ਵਿੱਚ ਉਹ ਇੱਕ ਬਿਲਿੰਗ ਸਹਾਇਕ ਦੇ ਵਜੋਂ ਕੰਮ ਕਰਦਾ ਸੀਗਾ ਜਗੇਸ਼ਵਰ ਪ੍ਰਸਾਦ। ਇੱਕ ਦਿਨ ਇੱਕ ਕਰਮਚਾਰੀ ਜਿਸ ਦਾ ਨਾਮ ਸੀਗਾ ਅਸ਼ੋਕ ਕੁਮਾਰ ਵਰਮਾ, ਜਿਹੜਾ ਕਿ ਸ਼ਿਕਾਇਤ ਕਰਤਾ ਹੈ, ਕੰਪਲੇਨੈਂਟ ਹੈਗਾ ਇਸ ਕੇਸ ਦੇ ਵਿੱਚ, ਉਹ jageshwar prasad ਕੋਲੇ ਆਉਂਦਾ ਹੈਗਾ ਅਤੇ ਉਸ 'ਤੇ ਉਹ ਦਬਾਅ ਪਾਉਂਦਾ ਹੈਗਾ ਇੱਕ ਬਕਾਇਆ ਬਿੱਲ ਪਾਸ ਕਰਨ ਦੇ ਲਈ। jageshwar prasad ਜੀ ਨੇ ਮਨਾ ਕਰਤਾ, ਸਾਫ਼-ਸਾਫ਼ ਕਹਿਤਾ ਕਿ ਮੈਂ ਬਿੱਲ ਉਦੋਂ ਤੱਕ ਪਾਸ ਨਹੀਂ ਕਰ ਸਕਦਾ ਜਦੋਂ ਤੱਕ ਮੈਨੂੰ ਉੱਪਰੋਂ ਹੁਕਮ ਨਹੀਂ ਮਿਲਦਾ, ਉੱਪਰੋਂ ਜਿਹੜੇ ਉੱਚ ਅਧਿਕਾਰੀ ਨੇ ਉਹ ਔਡਰ ਨਹੀਂ ਕਰਦੇ। ਅਤੇ ਫਿਰ ਅਗਲੇ ਦਿਨ ਦੀ ਗੱਲ ਹੈ, ਉਹੀ ਕਰਮਚਾਰੀ ਅਸ਼ੋਕ ਕੁਮਾਰ ਵਰਮਾ ਜਿਹੜਾ ਵੀਹ ਰੁਪਏ ਦੀ ਰਿਸ਼ਵਤ ਲੈ ਕੇ ਆਉਂਦਾ ਹੈਗਾ ਅਤੇ ਜਗੇਸ਼ਵਰ ਪ੍ਰਸਾਦ ਹੈ ਜਿਹੜਾ ਉਹ ਗੁੱਸੇ ਦੇ ਵਿੱਚ ਨੋਟ ਹੈ ਜਿਹੜਾ ਵਾਪਸ ਕਰ ਦਿੰਦਾ ਵੀਹ ਰੁਪਏ ਦਾ ਨੋਟ, ਅਤੇ ਅਸ਼ੋਕ ਕੁਮਾਰ ਵਰਮਾ ਨੂੰ ਉੱਥੋਂ ਭਜਾ ਦਿੰਦਾ ਹੈਗਾ। ਪਰ ਉਦੋਂ jageshwar prasad ਨੂੰ ਪਤਾ ਨਹੀਂ ਸੀ ਕਿ ਇਹ ਉਸ ਦੀ ਪੂਰੀ ਜ਼ਿੰਦਗੀ ਬਦਲ ਦੂਗਾ, ਜਿਹੜਾ ਉਹਨੇ ਉਸ ਨੂੰ ਵਾਪਸ ਕਰਤਾ, ਵੀਹ ਰੁਪਏ ਦੀ ਰਿਸ਼ਵਤ ਨਹੀਂ ਲਈ। ਫਿਰ ਉਸ ਤੋਂ ਬਾਅਦ ਅਗਲੇ ਦਿਨ ਸਵੇਰ ਦਾ ਟਾਈਮ ਸੀਗਾ, jageshwar prasad ਤਿਆਰ ਹੋ ਕੇ ਦਫ਼ਤਰ ਜਾ ਰਿਹਾ ਸੀ। ਜਦੋਂ ਨੇੜਲੇ ਕਰਿਆਨਾ ਸਟੋਰ ਦੀ ਜਿਹੜੀ ਕੋਈ ਦੁਕਾਨ ਸੀਗੀ, ਸਟੋਰ ਸੀਗਾ, ਉਸ 'ਤੇ ਉਹ ਕਰਮਚਾਰੀ ਦੁਬਾਰਾ ਆਇਆ ਜਿਹੜਾ ਰਿਸ਼ਵਤ ਲੈ ਕੇ ਆਇਆ ਸੀਗਾ। ਅਤੇ ਜਿਹੜਾ jageshwar prasad ਸੀਗਾ ਸਵੇਰ ਦੇ ਟਾਈਮ 'ਤੇ ਜੋਬ 'ਤੇ ਜਾਂਦਾ ਸੀ, ਨੌਕਰੀ 'ਤੇ ਜਾਂਦਾ ਸੀ। ਆ ਕੇ ਉਸ ਦੇ ਨਾਲ ਗੱਲਬਾਤ ਕਰਨ ਲੱਗਾ ਜਿਹੜੇ ਬੰਦੇ ਨੇ ਰਿਸ਼ਵਤ ਦੇਣੀ ਸੀ, ਜਿਹੜਾ ਸ਼ਿਕਾਇਤ ਕਰਤਾ ਸੀ, ਜਿਸ ਨੇ jageshwar prasad ਨੂੰ ਫਸਾਇਆ। ਅਤੇ ਗੱਲ ਕਰਦੇ ਕਰਦੇ ਉਸਨੇ ਜ਼ਬਰਦਸਤੀ ਦੋ ਪੰਜਾਹ ਪੰਜਾਹ ਰੁਪਏ ਦੇ ਜਿਹੜੇ ਨੋਟ ਸੀਗੇ ਉਸ ਟਾਈਮ 'ਤੇ jageshwar prasad ਦੀ ਜੇਬ ਦੇ ਵਿੱਚ ਪਾ ਦਿੱਤੇ ਧੱਕੇ ਨਾਲ। ਅਤੇ jageshwar prasad ਜੇਬ ਵਿੱਚੋਂ ਨੋਟ ਕੱਢਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਅਤੇ ਉਹ ਧੱਕੇ ਨਾਲ ਉਸ ਨੂੰ ਰਿਸ਼ਵਤ ਦੇ ਰਿਹਾ ਸੀ, ਜਿਵੇਂ ਕਈ ਵਾਰੀ ਹੋ ਜਾਂਦੀ ਹੈ ਇਸ ਤਰ੍ਹਾਂ ਦੀ ਗੱਲ। ਜਿਵੇਂ ਹੀ ਫਿਰ ਵਿਜੀਲੈਂਸ ਦੀ ਟੀਮ ਨੇ jageshwar prasad ਨੂੰ ਫੜਿਆ, ਕਿਉਂਕਿ ਮੌਕੇ 'ਤੇ ਪਲਾਨ ਸੀਗਾ ਉਸ ਨੂੰ ਫਸਾਉਣ ਦਾ, ਫੜਾਉਣ ਦਾ, ਜਿਵੇਂ ਕਿ ਅਸੀਂ ਕਈ ਵਾਰੀ ਦੇਖਦੇ ਹਾਂ ਕਿ ਵਿਜੀਲੈਂਸ ਦੀ ਟੀਮ ਤਿਆਰ ਹੁੰਦੀ ਹੈ ਬੰਦੇ ਨੂੰ ਫੜਨ ਦੇ ਲਈ ਰੰਗੇ ਹੱਥੀਂ। ਤਾਂ ਫਿਰ ਉਸ ਟਾਈਮ 'ਤੇ ਜਦੋਂ ਟੀਮ ਨੇ ਫੜਿਆ, ਉਸ ਦੇ ਆਲੇ ਦੁਆਲੇ ਹੋਰ ਵੀ ਲੋਕ ਹੈਗੇ ਸੀਗੇ ਅਤੇ ਉਹ ਫਿਰ ਲੋਕ ਇਕੱਠੇ ਹੋ ਗਏ, ਭੀੜ ਇਕੱਠੀ ਹੋ ਗਈ, ਬਹੁਤ ਲੋਕਾਂ ਨੇ ਤਾਨੇ ਮਿਹਣੇ ਵੀ ਮਾਰੇ ਅਤੇ ਬਹੁਤ ਲੋਕਾਂ ਨੇ ਉਹ 'ਤੇ ਉਂਗਲੀਆਂ ਉਠਾਈਆਂ। ਉਸ ਨੂੰ ਸਾਰਿਆਂ ਦੇ ਸਾਹਮਣੇ ਹੱਥ ਧੋਣ ਦੇ ਲਈ ਫਿਰ ਮਜਬੂਰ ਕੀਤਾ ਗਿਆ। ਰਸਾਇਣ ਦੇ ਨਾਲ ਭਿੱਜੇ ਹੋਏ ਨੋਟ ਸੀਗੇ, ਇੱਧਰ ਉੱਧਰ ਲਹਿਰਾਏ ਗਏ। ਫਿਰ jageshwar prasad ਦੇ ਜਿਹੜੇ ਹੱਥ ਸੀਗੇ ਉਹ ਰੰਗੇ ਗਏ ਅਤੇ ਉਸ ਨੂੰ ਰੰਗੇ ਹੱਥੀਂ ਫੜ ਲਿਆ ਗਿਆ। ਪਰ jageshwar prasad ਦਾ ਦਾਅਵਾ ਹੈ ਕਿ ਗ੍ਰਿਫਤਾਰੀ ਇੱਕ ਸੋਚੀ ਸਮਝੀ ਸਾਜ਼ਿਸ਼ ਸੀਗੀ, ਪਲਾਨ ਸੀਗਾ ਇਹ ਉਸ ਨੂੰ ਫਸਾਉਣ ਦਾ। ਉਸ ਸਮੇਂ jageshwar prasad ਨੇ ਵਾਰ-ਵਾਰ ਆਪਣੀ ਬੇਗੁਨਾਹੀ ਦਾ ਐਲਾਨ ਕੀਤਾ, ਤਰਲੇ ਮਿੰਨਤਾਂ ਕੀਤੇ।
ਉਸਨੇ ਕਿਹਾ ਕਿ ਉਸਨੇ ਕਦੇ ਰਿਸ਼ਵਤ ਲਈ ਨਹੀਂ, ਕਦੇ ਮੰਗੀ ਨਹੀਂ, ਪਰ ਧੱਕੇ ਨਾਲ ਉਸਦੀ ਜੇਬ ਦੇ ਵਿੱਚ ਪਾ ਦਿੱਤੀ। ਉਹ ਤਾਂ ਵਾਪਸ ਕਰ ਰਿਹਾ ਸੀਗਾ, ਕੋਸ਼ਿਸ਼ ਕਰ ਰਿਹਾ ਸੀ, ਪਰ ਉਸਨੂੰ ਟਾਈਮ ਹੀ ਨਹੀਂ ਮਿਲਿਆ, ਮੌਕੇ 'ਤੇ ਹੀ ਉਸਨੂੰ ਅਰੈਸਟ ਕਰ ਲਿਆ, ਫੜ ਲਿਆ। ਕਿਸੇ ਨੇ ਕੋਈ ਗੱਲ ਨਹੀਂ ਸੁਣੀ, ਕੋਈ ਸੁਣਵਾਈ ਨਹੀਂ ਹੋਈ। ਉਸੇ ਦਿਨ ਤੋਂ ਭੀੜ ਦੀਆਂ ਨਜ਼ਰਾਂ ਦੇ ਵਿੱਚ ਉਸ ਇੱਕ ਇਮਾਨਦਾਰ ਵਿਅਕਤੀ ਦੀ ਜਿਹੜੀ ਤਸਵੀਰ ਹੈ ਉਹ ਬਦਲ ਗਈ। ਉਹ ਇੱਕ ਇਮਾਨਦਾਰ ਕਰਮਚਾਰੀ ਤੋਂ ਰਿਸ਼ਵਤਖੋਰ ਵਿੱਚ ਬਦਲ ਗਿਆ। ਕਰਪਟ ਆਫੀਸਰ ਉਸ ਨੂੰ ਕਿਹਾ ਜਾਣ ਲੱਗਿਆ, ਕਰਮਚਾਰੀ। ਫਿਰ ਇੱਕ ਦਿਨ ਰਿਸ਼ਵਤ ਦਾ ਕੇਸ ਹੈ ਜਿਹੜਾ ਉਹ ਸਟਾਰਟ ਹੋ ਗਿਆ। ਸੌ ਰੁਪਏ ਦੀ ਰਿਸ਼ਵਤ ਦੀ ਸੀ ਗੱਲ। ਜਗੇਸ਼ਵਰ ਪ੍ਰਸਾਦ ਇਹ ਕਹਿੰਦਾ ਹੈ ਕਿ ਮੈਂ ਉਸ ਆਦਮੀ ਨੂੰ ਜਾਣਦਾ ਵੀ ਨਹੀਂ ਸੀਗਾ ਜਿਸ ਨੇ ਰਿਸ਼ਵਤ ਦਿੱਤੀ, ਪਰ ਉਸ ਦਿਨ ਤੋਂ ਮੇਰੀ ਅਤੇ ਮੇਰੇ ਪਰਿਵਾਰ ਦੀ ਪੂਰੀ ਜ਼ਿੰਦਗੀ ਬਦਲ ਗਈ। ਇਹ jageshwar prasad ਦਾ ਕਹਿਣਾ ਹੈ। ਅਤੇ ਜਿਹੜੇ ਸੈਸ਼ਨ ਜੱਜ ਸਾਹਿਬ ਸੀਗੇ, ਉਹਨਾਂ ਦੀ ਕੋਰਟ ਦੇ ਵਿੱਚ ਕੇਸ ਚੱਲਿਆ ਅਤੇ ਉਹਨੂੰ ਦੋਸ਼ੀ ਪਾਇਆ ਗਿਆ। ਫਿਰ ਉਸ ਨੂੰ ਜਿਹੜਾ ਭ੍ਰਿਸ਼ਟਾਚਾਰ ਰੋਕਥਾਮ ਦੇ ਲਈ ਕਾਨੂੰਨ ਬਣਿਆ ਹੋਇਆ ਸੀਗਾ, ਉਸ ਦੇ ਤਹਿਤ ਦੋਸ਼ੀ ਠਹਿਰਾਇਆ ਗਿਆ। ਉਸ ਨੂੰ ਫਿਰ ਇੱਕ ਸਾਲ ਦੀ ਸਖਤ ਕੈਦ ਸੁਣਾਈ ਗਈ, ਜੁਰਮਾਨਾ ਵੀ ਲਗਾਇਆ ਗਿਆ। ਫਿਰ ਇਸ ਫੈਸਲੇ ਨੂੰ jageshwar prasad ਨੇ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ, ਚੁਣੌਤੀ ਦਿੱਤੀ। ਫਿਰ ਉੱਨੀ ਸੌ ਅਠਾਸੀ ਤੋਂ ਲੈ ਕੇ ਉੱਨੀ ਸੌ ਚੁਰਾਨਵੇਂ ਤੱਕ ਉਹ ਮੁਅੱਤਲ ਵੀ ਰਿਹਾ। ਫਿਰ ਉਸ ਦਾ ਤਬਾਦਲਾ ਵੀ ਹੋਇਆ। ਉਸ ਨੂੰ ਆਪਣੀ ਅੱਧੀ ਤਨਖਾਹ 'ਤੇ ਕੰਮ ਵੀ ਕਰਨਾ ਪਿਆ। ਤਰੱਕੀਆਂ ਅਤੇ ਵਾਧੇ ਸੀਗੇ ਜਿਹੜੇ ਉਹਨੂੰ ਬੈਨੀਫਿਟ ਮਿਲਣੇ ਸੀਗੇ, ਉਹ ਸਾਰੇ ਬੰਦ ਕਰ ਦਿੱਤੇ ਗਏ। ਅਤੇ ਫਿਰ ਉਹ ਬੜੀ ਮੁਸ਼ਕਲ ਦੇ ਨਾਲ ਆਪਣਾ ਗੁਜ਼ਾਰਾ ਚਲਾਉਣ ਲੱਗਿਆ। ਬੱਚਿਆਂ ਦੀ ਪੜ੍ਹਾਈ ਛੁੱਟ ਗਈ, ਹੋਰ ਬਹੁਤ ਸਾਰੇ ਨੁਕਸਾਨ ਹੋਏ, ਫੀਸ ਨਹੀਂ ਭਰੀ ਗਈ। ਸਮਾਜ ਦੇ ਵਿੱਚ, ਦਫ਼ਤਰ ਦੇ ਵਿੱਚ ਜਿਵੇਂ ਉਹ ਇਮਾਨਦਾਰੀ ਦੇ ਲਈ ਜਾਣਿਆ ਜਾਂਦਾ ਸੀਗਾ, ਉਹ ਸਾਰਾ ਕੁਝ ਖਤਮ ਹੋ ਗਿਆ। ਲੋਕ ਉਹਨੂੰ ਹੋਰ ਨਜ਼ਰਾਂ ਦੇ ਨਾਲ ਦੇਖਣ ਲੱਗ ਗਏ। ਅਤੇ ਫਿਰ ਉਹਨੇ ਹੋਰ ਕਈ ਤਰ੍ਹਾਂ ਦੀ ਜੋਬ ਕੀਤੀ। ਉਹਨੂੰ ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਨਹੀਂ ਮਿਲੀ। ਗੁਜ਼ਾਰਾ ਕਰਨ ਦੇ ਲਈ ਉਹਨੇ ਸਕੂਲ ਦੇ ਵਿੱਚ ਚੌਕੀਦਾਰਾ ਵੀ ਕੀਤਾ, ਕਈ ਹੋਰ ਛੋਟੇ ਮੋਟੇ ਕੰਮ ਕੀਤੇ, ਅਦਾਲਤ ਦੇ ਵਿੱਚ ਪੇਸ਼ ਹੁੰਦਾ ਰਿਹਾ। ਜਵਾਨ ਤੋਂ ਬੁੱਢਾ ਹੋ ਗਿਆ, ਤਿਰਾਸੀ ਸਾਲ ਦਾ ਹੋ ਗਿਆ। ਲੜਾਈ ਲੜਦਾ ਰਿਹਾ ਕਿ ਮੈਂ ਬੇਕਸੂਰ ਹਾਂ, ਨਿਰਦੋਸ਼ ਹਾਂ। ਪੂਰਾ ਪਰਿਵਾਰ ਥੱਕ ਗਿਆ, ਅੱਕ ਗਿਆ। ਜਿਹੜਾ ਉਹਦਾ ਛੋਟਾ ਪੁੱਤਰ ਸੀਗਾ ਨੀਰਜ ਅਵਧਿਆ, ਉਹ ਕਹਿੰਦਾ ਹੈ ਕਿ ਜਦੋਂ ਇਹ ਘਟਨਾ ਵਾਪਰੀ ਤਾਂ ਉਸ ਟਾਈਮ 'ਤੇ ਉਹ ਬਾਰ੍ਹਾਂ ਸਾਲ ਦਾ ਸੀ, ਬੱਚਾ ਸੀਗਾ, ਉਹਦਾ ਬਚਪਨ ਸੀਗਾ। ਅਤੇ ਅੱਗੇ ਉਹ ਕਹਿੰਦਾ ਹੈ ਕਿ ਬਾਰ੍ਹਾਂ ਸਾਲ ਦੀ ਉਮਰ ਦੇ ਵਿੱਚ ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਰਿਸ਼ਵਤ ਹੁੰਦੀ ਕੀ ਹੈ, ਪਰ ਸਮਾਜ ਨੇ ਤਾਅਨੇ ਮਾਰ-ਮਾਰ ਕੇ ਉਸ ਨੂੰ ਇਹ ਸਿਖਾ ਦਿੱਤਾ ਕਿ ਉਹ ਇੱਕ ਰਿਸ਼ਵਤਖੋਰ ਦਾ ਪੁੱਤਰ ਹੈ। ਗੁਆਂਢੀਆਂ ਨੇ ਉਸ ਦੇ ਘਰ ਆਉਣਾ ਬੰਦ ਕਰ ਦਿੱਤਾ, ਰਿਸ਼ਤੇਦਾਰ ਦੂਰੀ ਬਣਾਉਣ ਲੱਗ ਗਏ ਅਤੇ ਹੋਰ ਵੀ ਬਹੁਤ ਸਾਰੇ ਯਾਰ ਦੋਸਤ ਮਿੱਤਰ ਜਿਹੜੇ ਦੂਰੀ ਅਪਣਾ ਗਏ। ਸਕੂਲ ਦੇ ਵਿੱਚ ਜਿਹੜੇ ਉਹਦੇ ਨਾਲ ਬੱਚੇ ਪੜ੍ਹਦੇ ਸੀਗੇ, ਉਹ ਵੀ ਤਾਅਨੇ ਮਿਹਣੇ ਮਾਰਨ ਲੱਗ ਗਏ। ਉਸ ਨੂੰ ਸਕੂਲੋਂ ਕੱਢ ਦਿੱਤਾ ਗਿਆ। ਹੋਰ ਬਹੁਤ ਸਾਰੀਆਂ ਤੰਗੀਆਂ ਆਈਆਂ, ਪਰੇਸ਼ਾਨੀਆਂ ਆਈਆਂ, ਪੈਸੇ ਦੀ ਬਰਬਾਦੀ ਹੋਈ, ਕਈ ਵਾਰੀ ਫੀਸ ਨਹੀਂ ਭਰੀ ਗਈ। ਹੋਰ ਜਿਹੜਾ ਜਿਵੇਂ ਕੋਈ ਨੋਟਬੁੱਕ, ਪੈੱਨ, ਕਿਤਾਬਾਂ ਖਰੀਦਣੀਆਂ ਸੀ, ਉਸ ਦੇ ਲਈ ਪੈਸੇ ਨਹੀਂ ਹੁੰਦੇ ਸੀਗੇ ਅਤੇ ਨਤੀਜੇ ਵਜੋਂ ਨੀਰਜ ਨੂੰ ਅਤੇ ਉਸਦੇ ਭੈਣ ਭਰਾਵਾਂ ਨੂੰ ਸਕੂਲ ਵੀ ਛੱਡਣਾ ਪਿਆ। ਉਹ ਸਾਰੇ ਕਿਸੇ ਤਰ੍ਹਾਂ ਨਿੱਜੀ ਤੌਰ 'ਤੇ ਆਪਣੀ ਪੜ੍ਹਾਈ ਪੂਰੀ ਕਰਨ ਦੇ ਵਿੱਚ ਕਾਮਯਾਬ ਹੋ ਗਏ। ਨੀਰਜ ਨੇ ਵੀ ਬਹੁਤ ਮੁਸ਼ਕਲ ਦੇ ਨਾਲ ਪ੍ਰਾਈਵੇਟ ਐਮ ਏ ਕਰ ਲਈ, ਫਿਰ ਛੋਟੀਆਂ-ਮੋਟੀਆਂ ਨੌਕਰੀਆਂ ਵੀ ਕੀਤੀਆਂ। ਉਸਦੇ ਭਰਾ ਅਤੇ ਭੈਣਾਂ ਦਾ ਵਿਆਹ ਹੋ ਗਿਆ, ਪਰ ਨੀਰਜ ਨੇ ਆਰਥਿਕ ਤੰਗੀਆਂ ਦੇ ਕਾਰਨ ਵਿਆਹ ਨਹੀਂ ਕਰਵਾਇਆ। ਹੇਠਲੀ ਅਦਾਲਤ ਤੋਂ ਲੈ ਕੇ ਹਾਈ ਕੋਰਟ ਤੱਕ ਜੋਗੇਸ਼ਵਰ ਪ੍ਰਸਾਦ ਨੂੰ ਉਨਤਾਲੀ ਸਾਲ ਦਾ ਟਾਈਮ ਲੱਗ ਗਿਆ। ਹੇਠਲੀ ਅਦਾਲਤ ਨੇ ਉਸ ਨੂੰ ਦੋਸ਼ੀ ਠਹਿਰਾਤਾ, ਭ੍ਰਿਸ਼ਟਾਚਾਰ ਦਾ ਦੋਸ਼ ਲਗਾਤਾ, ਸਜ਼ਾ ਸੁਣਾਤੀ, ਜੁਰਮਾਨੇ ਦੀ ਸਜ਼ਾ ਸੁਣਾਤੀ। ਪਰ ਜੋਗੇਸ਼ਵਰ ਪ੍ਰਸਾਦ ਹਟਿਆ ਨਹੀਂ, ਡਟਿਆ ਰਿਹਾ, ਲੱਗਿਆ ਰਿਹਾ, ਕਿਉਂਕਿ ਉਸ ਨੂੰ ਵਿਸ਼ਵਾਸ ਸੀਗਾ ਕਿ ਮੈਂ ਬੇਕਸੂਰ ਹਾਂ, ਨਿਰਦੋਸ਼ ਹਾਂ। ਫਿਰ ਉਸਨੇ ਹਾਈ ਕੋਰਟ ਦੇ ਵਿੱਚ ਅਪੀਲ ਕੀਤੀ ਅਤੇ ਅੰਤ ਦੇ ਵਿੱਚ ਹਾਈ ਕੋਰਟ ਨੇ ਹੇਠਲੀ ਅਦਾਲਤ ਦੇ ਫੈਸਲੇ ਨੂੰ ਰੱਦ ਕਰਤਾ, ਪਲਟਤਾ। ਉਨਤਾਲੀ ਸਾਲ ਦਾ ਸਮਾਂ ਲੱਗ ਗਿਆ। ਉਨਤਾਲੀ ਸਾਲਾਂ ਬਾਅਦ ਜੋਗੇਸ਼ਵਰ ਪ੍ਰਸਾਦ ਨੂੰ ਬਰੀ ਕਰ ਦਿੱਤਾ ਗਿਆ, ਨਿਰਦੋਸ਼ ਕਰਾਰ ਦੇ ਦਿੱਤਾ ਗਿਆ। ਸ਼ਾਇਦ ਕਈ ਦੋਸਤ ਇਹ ਸੋਚਦੇ ਹੋਣਗੇ ਕਿ ਉਨਤਾਲੀ ਸਾਲਾਂ ਬਾਅਦ ਹਾਈ ਕੋਰਟ ਨੇ ਉਸ ਵਿਅਕਤੀ ਨੂੰ ਬਰੀ ਕਿਉਂ ਕਰਤਾ, ਉਸ ਨੂੰ ਬੇਕਸੂਰ ਨਿਰਦੋਸ਼ ਕਿਉਂ ਐਲਾਨ ਕੀਤਾ। ਹਾਈ ਕੋਰਟ ਨੇ ਦੇਖਿਆ ਕਿ ਜਿਹੜੇ ਸਬੂਤ ਨੇ ਉਹ ਕਮਜ਼ੋਰ ਨੇ, ਕਿਉਂਕਿ ਇਸ ਕੇਸ ਦੇ ਵਿੱਚ ਗਵਾਹ ਸੀਗੇ, ਇੱਕ ਤਾਂ ਜਿਹੜਾ ਸ਼ਿਕਾਇਤਕਰਤਾ ਸੀਗਾ ਪੀ ਡਬਲਿਊ ਟੂ ਅਤੇ ਇੱਕ ਪੀ ਡਬਲਿਊ ਥਰੀ ਸੀਗਾ ਜਿਸ ਦਾ ਨਾਮ ਹੈ ਅਬਦੁਲ ਰਸ਼ੀਦ, ਅਤੇ ਇੱਕ ਪੀ ਡਬਲਿਊ ਸਿਕਸ ਸੀਗਾ ਸੰਜੇ ਕੁਮਾਰ ਦੀਵਾਨ, ਇੱਕ ਪੀ ਡਬਲਿਊ ਏਟ ਸੀਗਾ ਬਾਲਕ ਦਾਸ ਧਨਜੇ। ਇਹਨਾਂ ਦੀ ਗਵਾਹੀ ਹੋਈ ਅਤੇ ਮੇਨ ਜਿਹੜੀ ਗਵਾਹੀ ਸੀਗੀ ਉਹ ਸ਼ਿਕਾਇਤਕਰਤਾ ਦੀ ਸੀਗੀ। ਇਹਨਾਂ ਦੀ ਗਵਾਹੀ ਤੋਂ ਇਹ ਸਾਬਤ ਹੋਇਆ ਕਿ ਜਿਹੜਾ ਇਹ ਜਗੇਸ਼ਵਰ ਪ੍ਰਸਾਦ ਵਿਅਕਤੀ ਸੀਗਾ ਕਿ ਇਸ ਨੇ ਰਿਸ਼ਵਤ ਦੀ ਮੰਗ ਤਾਂ ਕੀਤੀ ਹੀ ਨਹੀਂ, ਕਿਉਂਕਿ ਜੇ ਉਸ ਨੂੰ ਦੋਸ਼ੀ ਸਾਬਤ ਕਰਨਾ ਹੈ, ਉਸ ਨੂੰ ਕਸੂਰਵਾਰ ਸਾਬਤ ਕਰਨਾ ਹੈ, ਤਾਂ ਮੰਗ ਦਾ ਹੋਣਾ ਵੀ ਜ਼ਰੂਰੀ ਹੈ। ਅਤੇ ਜਦੋਂ ਇਹਨਾਂ ਦੀਆਂ ਗਵਾਹੀਆਂ ਹੋਈਆਂ ਤਾਂ ਅਦਾਲਤ ਨੇ ਇਹ ਸਿੱਟਾ ਕੱਢਿਆ ਕਿ ਇਸਤਗਾਸਾ ਪੱਖ ਦੁਆਰਾ ਪੇਸ਼ ਕੀਤੇ ਗਏ ਸਬੂਤਾਂ ਤੋਂ, ਗਵਾਹਾਂ ਤੋਂ ਇਹ ਸਾਬਤ ਹੁੰਦਾ ਹੈ ਕਿ ਮੰਗ ਨਹੀਂ ਮੰਗੀ ਗਈ, ਮੰਗ ਸਾਬਤ ਨਹੀਂ ਹੋਈ, ਡਿਮਾਂਡ ਸਾਬਤ ਨਹੀਂ ਹੋਈ, ਅਤੇ ਇਸੇ ਕਰਕੇ ਅਦਾਲਤ ਨੇ ਜੋਗੇਸ਼ਵਰ ਪ੍ਰਸਾਦ ਨੂੰ ਇਸ ਕੇਸ ਦੇ ਵਿੱਚੋਂ ਬਰੀ ਕਰਤਾ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਸੀ ਕਿ ਧੱਕੇ ਦੇ ਨਾਲ ਜੇਬ ਦੇ ਵਿੱਚ ਨੋਟ ਪਾ ਦਿੱਤੇ ਗਏ। ਉਹ ਰਿਸ਼ਵਤ ਲੈਣੀ ਨਹੀਂ ਚਾਹੁੰਦਾ ਸੀ, ਪਰ ਉਸ ਨੂੰ ਫਸਾਉਣ ਦੇ ਲਈ ਇੱਕ ਸਾਜ਼ਿਸ਼ ਬਣਾ ਕੇ ਉਸ ਦੀ ਜੇਬ ਦੇ ਵਿੱਚ ਦੋ ਪੰਜਾਹ ਪੰਜਾਹ ਦੇ ਨੋਟ ਪਾ ਕੇ ਉਸ ਨੂੰ ਅਰੈਸਟ ਕਰਵਾ ਦਿੱਤਾ। ਉਸ ਤੋਂ ਬਾਅਦ ਫਿਰ ਉਸ ਵਿਅਕਤੀ ਦੀ ਅਤੇ ਉਸ ਦੇ ਪਰਿਵਾਰ ਦੀ ਪੂਰੀ ਲਾਈਫ ਹੈ ਜਿਹੜੀ ਉਹ ਬਰਬਾਦ ਹੋ ਗਈ।
ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਉਸ ਦੇ ਨਾਲ ਨਿਆਂ ਹੋਇਆ ਜਾਂ ਫਿਰ ਅਨਿਆਂ ਹੋਇਆ, ਜਸਟਿਸ ਹੋਇਆ ਜਾਂ ਇਨਜਸਟਿਸ ਹੋਇਆ, ਇਨਸਾਫ ਹੋਇਆ ਜਾਂ ਬੇਇਨਸਾਫੀ ਹੋਈ। ਤੇ ਹੁਣ ਉਹ ਬੰਦਾ ਗੁਹਾਰ ਲਾ ਰਿਹਾ ਹੈ ਕਿ ਉਸ ਨੂੰ ਉਸ ਦੇ ਬਣਦੇ ਹੱਕ ਦਿੱਤੇ ਜਾਣ, ਤਾਂ ਜੋ ਉਹ ਆਪਣੀ ਰਹਿੰਦੀ ਜ਼ਿੰਦਗੀ ਵਧੀਆ ਤਰੀਕੇ ਦੇ ਨਾਲ ਗੁਜ਼ਾਰ ਸਕੇ। ਉਸ ਦਾ ਬੀਤਿਆ ਟਾਈਮ ਤਾਂ ਨਹੀਂ ਲਿਆਂਦਾ ਜਾ ਸਕਦਾ, ਜਿਹੜੇ ਉਹਦੇ ਉਨਤਾਲੀ ਸਾਲ ਬਰਬਾਦ ਹੋਏ ਨੇ, ਪਰ ਫਿਰ ਵੀ ਜਿਹੜਾ ਉਹਦਾ ਹੱਕ ਬਣਦਾ ਹੈ, ਜਿਹੜੇ ਉਹਨੂੰ ਬੈਨੀਫਿਟ ਮਿਲਣੇ ਸੀਗੇ, ਉਹ ਜ਼ਰੂਰ ਮਿਲਣੇ ਚਾਹੀਦੇ ਨੇ। ਜਿਹੜੇ ਗਵਾਹਾਂ ਦੇ ਬਿਆਨ ਹੋਏ, ਉਹਨਾਂ ਦੇ ਵਿੱਚੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਕਿਸੇ ਨੇ ਵੀ ਅਪੀਲਕਰਤਾ ਨੂੰ, ਜਿਹੜਾ jageshwar prasad ਸੀਗਾ, ਉਸ ਨੂੰ ਪੈਸੇ ਸਵੀਕਾਰ ਕਰਦੇ ਹੋਏ ਨਿੱਜੀ ਤੌਰ 'ਤੇ ਨਹੀਂ ਦੇਖਿਆ ਸੀਗਾ। ਤੇ ਇਸ ਤੋਂ ਇਲਾਵਾ ਹਾਈ ਕੋਰਟ ਨੇ ਇਹ ਵੀ ਦੇਖਿਆ ਕਿ ਜਿਹੜਾ ਪੀ ਡਬਲਿਊ ਸਿਕਸ ਹੈਗਾ, ਉਸਨੇ ਆਪਣੇ ਬਿਆਨਾਂ ਦੇ ਵਿੱਚ ਇਹ ਗੱਲ ਕਹੀ ਹੈ ਕਿ ਸੌ ਰੁਪਏ ਦਾ ਇੱਕ ਨੋਟ ਸੀਗਾ, ਤੇ ਬਾਕੀ ਜਿਹੜੇ ਦੂਜੇ ਗਵਾਹ ਸੀਗੇ, ਜਿਹੜਾ ਜਾਂਚ ਅਧਿਕਾਰੀ ਸੀਗਾ, ਉਹ ਵੀ ਉਹਨਾਂ ਨੇ ਕਿਹਾ ਕਿ ਪੰਜਾਹ ਪੰਜਾਹ ਦੇ ਦੋ ਨੋਟ ਸੀਗੇ। ਇਸ ਕਰਕੇ ਵੀ ਹਾਈ ਕੋਰਟ ਨੇ ਦੇਖਿਆ ਕਿ ਗੱਲ ਝੂਠੀ ਹੈ, ਬੰਦਾ ਨਿਰਦੋਸ਼ ਹੈ, ਬੇਕਸੂਰ ਹੈ, ਇਸ ਨੂੰ ਫਸਾਇਆ ਗਿਆ, ਫਿਰ ਉਸ ਨੂੰ ਬਰੀ ਕਰ ਦਿੱਤਾ। ਤੇ ਅਦਾਲਤ ਨੇ ਕਈ ਕੇਸਾਂ ਦਾ ਹਵਾਲਾ ਵੀ ਦਿੱਤਾ। ਸੁਪਰੀਮ ਕੋਰਟ ਦੇ ਜਿਹੜੇ ਹੋਰ ਕੇਸ ਸੀਗੇ, ਉਹਨਾਂ ਦਾ ਹਵਾਲਾ ਦੇ ਕੇ ਵੀ ਉਸ ਵਿਅਕਤੀ ਨੂੰ ਬਰੀ ਕਰਤਾ। ਅਦਾਲਤ ਨੇ ਬਚਾਅ ਪੱਖ ਦੇ ਬਿਆਨ 'ਤੇ ਵੀ ਵਿਚਾਰ ਕੀਤਾ ਤੇ ਗਵਾਹਾਂ ਦੁਆਰਾ ਵੀ ਉਸ ਦਾ ਸਮਰਥਨ ਕੀਤਾ ਗਿਆ, ਜਿਸ ਦੇ ਵਿੱਚ ਅਦਾਲਤ ਨੇ ਇਹ ਦੇਖਿਆ ਕਿ ਸ਼ਿਕਾਇਤਕਰਤਾ ਨੇ ਪਹਿਲਾਂ ਵੀ jageshwar prasad ਨੂੰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਅੱਗੇ ਇੱਕ ਗਵਾਹੀ ਦੇ ਵਿੱਚ ਇਹ ਵੀ ਸਪਸ਼ਟ ਹੋਇਆ ਕਿ ਬਕਾਇਆ ਬਿੱਲ ਪਹਿਲਾਂ ਮਨਜ਼ੂਰੀ ਤੋਂ ਬਿਨਾਂ ਤਿਆਰ ਨਹੀਂ ਕੀਤਾ ਜਾ ਸਕਦਾ ਸੀਗਾ। ਅਦਾਲਤ ਨੇ ਆਪਣੇ ਫੈਸਲੇ ਦੇ ਵਿੱਚ ਸੁਪਰੀਮ ਕੋਰਟ ਦੇ ਹੋਰ ਕੇਸਾਂ ਦਾ ਹਵਾਲਾ ਵੀ ਦਿੱਤਾ। ਅਦਾਲਤ ਨੇ ਇਹ ਦੁਹਰਾਇਆ ਕਿ ਅਪਰਾਧ ਨੂੰ ਸਾਬਤ ਕਰਨ ਦੇ ਲਈ, ਜਿਹੜਾ ਇਹ ਰਿਸ਼ਵਤ ਦਾ ਦੋਸ਼ ਹੈ, ਅਪਰਾਧ ਹੈ, ਇਸ ਨੂੰ ਸਾਬਤ ਕਰਨ ਦੇ ਲਈ ਮੰਗ ਦਾ ਹੋਣਾ ਜ਼ਰੂਰੀ ਹੈ। ਸਿਰਫ ਕਰੰਸੀ ਨੋਟਾਂ ਦੀ ਵਸੂਲੀ ਹੀ ਅਪਰਾਧ ਨਹੀਂ ਬਣ ਸਕਦੀ, ਜੇ ਮੰਗ ਨਹੀਂ ਹੈਗੀ, ਜੇ ਡਿਮਾਂਡ ਨਹੀਂ ਹੈਗੀ। ਇਸ ਕਰਕੇ ਵੀ ਅਦਾਲਤ ਨੇ jageshwar prasad ਨੂੰ ਬਰੀ ਕਰ ਦਿੱਤਾ। ਦੋਸਤੋ, ਇਹ ਤਾਂ ਹੈਗਾ ਸੀਗਾ ਇੱਕ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਕੇਸ। ਇਸ ਤਰ੍ਹਾਂ ਦੇ ਹੋਰ ਵੀ ਕਈ ਕੇਸ ਪਹਿਲਾਂ ਵੀ ਇੰਡੀਆ ਦੇ ਵਿੱਚ ਸਾਹਮਣੇ ਆਏ ਨੇ, ਜਿਵੇਂ ਕਿ ਅਸੀਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀਗੀ ਵਿਸ਼ਨੂੰ ਤਿਵਾਰੀ ਜੀ ਤੇ, ਜਿਨ੍ਹਾਂ ਨੂੰ ਵੀਹ ਸਾਲ ਜੇਲ੍ਹ ਦੇ ਵਿੱਚ ਰੱਖਣ ਤੋਂ ਬਾਅਦ ਨਿਰਦੋਸ਼ ਕਰਾਰ ਦਿੱਤਾ ਸੀਗਾ। ਸੁਪਰੀਮ ਕੋਰਟ ਨੇ ਕਹਿਤਾ ਸੀ ਕਿ ਬੰਦਾ ਬੇਕਸੂਰ ਹੈ। ਇਹ ਹੈਗਾ ਸਾਡਾ ਇੰਡੀਆ ਦਾ ਜਸਟਿਸ ਸਿਸਟਮ।